ਤੇ ਸੁੱਤੇ ਪਏ ਵਰਕਰਾਂ ਨੂੰ ਟੈਂਟਾਂ ਦੇ ਵਿੱਚੋਂ ਖਿੱਚ ਲਿਆਉਂਦੇ ਹੁੰਦੇ ਸੀ ਤੇ ਉਹਨਾਂ ਨੂੰ ਉਹ ਖਾ ਜਾਂਦੇ ਹੁੰਦੇ ਸੀ। ਔਨ ਰਿਕਾਰਡ ਗਿਣਤੀ ਮਿਲਦੀ ਆ ਵੀ ਉਹਨਾਂ ਸ਼ੇਰਾਂ ਨੇ ਇੱਕ ਸੌ ਪੈਂਤੀ ਬੰਦਿਆਂ ਦਾ ਸ਼ਿਕਾਰ ਕੀਤਾ ਜੀ। ਉਹ ਇੰਨਾ ਕੁ ਡੇਂਜਰਸ ਕੰਮ ਹੋਣ ਲੱਗ ਗਿਆ ਸੀ ਉਹ ਟਾਈਮਾਂ ਦੇ ਵਿੱਚ, ਇੰਨਾ ਕੁ ਖਤਰਾ ਹੋ ਗਿਆ ਸੀ ਵੀ ਜਿਹੜਾ ਯੁਗਾਂਡਾ ਰੇਲਵੇਜ਼ ਦਾ ਕੰਮ ਚੱਲ ਰਿਹਾ ਸੀ, ਰੇਲਵੇ ਦੇ ਬ੍ਰਿਜ ਬਣ ਰਹੇ ਸੀ, ਉਹ ਬ੍ਰਿਜ ਬਣਦੇ ਜਾਂ ਰੇਲਵੇ ਦੀਆਂ ਲਾਈਨਾਂ ਵਿਛਾਉਣੀਆਂ ਉਹਨਾਂ ਨੂੰ ਵਿਚਾਲੇ ਰੋਕਣੀਆਂ ਪਈਆਂ ਸੀ। ਦੱਸਦਾ ਤੁਹਾਨੂੰ ਵੀ ਜਦੋਂ ਬਣਾਉਂਦੇ ਬਣਾਉਂਦੇ ਸਿੱਖ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਬਣਾਇਆ ਇਹ ਥਾਂ ਦੇ ਉੱਤੇ। ਆ ਤੁਸੀਂ ਦੇਖੋ ਉੱਨੀ ਸੌ ਅਠਾਰਾਂ ਸੌ ਅਠਾਨਵੇਂ, ਸੌਰੀ ਗਲਤ ਕਹਿ ਗਿਆ ਮੈਂ, ਅਠਾਰਾਂ ਸੌ ਅਠਾਨਵੇਂ ਦੀ ਇਹ ਜੇਲ੍ਹ ਬਣੀ ਹੋਈ ਹੈ। ਖੋਲਿਓ ਮਾੜਾ ਜਿਹਾ। ਆਹ ਦੇਖੋ, ਆਹ ਰੇਲਵੇ ਪੁਲਿਸ ਵਾਲਿਆਂ ਦੀ ਜੇਲ੍ਹ ਆ। ਉਸ ਆਹ ਦੇਖੋ ਭਾਈ, ਜਿਵੇਂ ਅਸੀਂ ਵੀ ਪਿੰਡਾਂ ਦੇ ਵਿੱਚ ਛੋਟੇ ਹੁੰਦੇ ਨਾ ਰੇਲਵੇ ਦੀ ਲਾਈਨ ਤੇ ਪੱਥਰ ਰੱਖ ਦਿੰਦੇ ਹੁੰਦੇ ਸੀ ਵੀ ਇਹ ਭੰਨੇ ਜਾਣਗੇ ਜਦੋਂ ਰੇਲ ਗੱਡੀ ਚੱਲੂਗੀ, ਤਾਂ ਇੱਥੋਂ ਦੇ ਜਵਾਕਾਂ ਦਾ ਵੀ ਭਾਈ ਉਹੀ ਕਲਚਰ ਆ। ਚਲੋ ਜੀ, ਓ ਤੇਰੀ, ਇੱਕ ਹੋਰ ਚਮਚਾ ਹੈ, ਇੱਕ ਹੋਰ
ਸਟਾਰ ਵਾਲਾ।
ਸਟਾਰ ਖਾਣਾ ਸਟਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਅਫਰੀਕਾ ਦਾ ਹਰਮੰਦਰ ਸਾਹਿਬ ਮੰਨੇ ਜਾਣ ਵਾਲੀ ਥਾਂ ਗੁਰਦੁਆਰਾ ਮਕਿੰਡੂ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਏ ਸੀ, ਤੇ ਜਿਨ੍ਹਾਂ ਨੇ ਸਾਡੀ ਉਹ ਵੀਡੀਓ ਨਹੀਂ ਚੈੱਕ ਕੀਤੀ ਜਾ ਕੇ ਜਰੂਰ ਦੇਖਿਓ। ਪਰ ਇਸ ਵੀਡੀਓ ਤੋਂ ਬਾਅਦ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਅਠਾਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਜਿਹੜਾ ਸਿੱਖਾਂ ਨੇ ਇੱਥੇ ਇੱਕ ਰੇਲਵੇ ਸਟੇਸ਼ਨ ਬਣਾਇਆ ਸੀ, ਉਹਨਾਂ ਦੀ ਯਾਦਗਾਰ ਆ ਜੀ ਉਹ ਰੇਲਵੇ ਸਟੇਸ਼ਨ ਅੱਜ ਵੀ ਸਾਂਭ ਕੇ ਰੱਖਿਆ ਹੋਇਆ, ਤੇ ਉਹਦੇ ਨਾਲ ਹੀ ਗੁਰੂ ਘਰ ਦਾ ਇਤਿਹਾਸ ਵੀ ਜੁੜਦਾ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ, ਬਹੁਤ ਘੈਂਟ ਵੀਡੀਓ ਹੋਣ ਵਾਲੀ ਆ। ਮਕਿੰਡੂ ਤੇ ਇਸ ਟਾਈਮ ਆਪਾਂ ਜਿਹੜੀ ਰੇਲਵੇ ਲਾਈਨ ਦੇਖ ਰਹੇ ਹਾਂ ਜਾਂ ਰੇਲਵੇ ਸਟੇਸ਼ਨ ਤੁਹਾਨੂੰ ਆਪਾਂ ਦਿਖਾਉਣ ਲੈ ਕੇ ਆਏ ਹਾਂ, ਇਹ ਸਿੱਖਾਂ ਦਾ, ਸਿੰਘਾਂ ਦਾ, ਪੰਜਾਬੀਆਂ ਦਾ ਬਣਾਇਆ ਹੋਇਆ ਰੇਲਵੇ ਸਟੇਸ਼ਨ ਆ। ਤੇ ਉਹਨਾਂ ਟਾਈਮਾਂ ਦੀ ਉੱਨੀ ਟਾਈਮ ਦੇ ਵਿੱਚ ਜਦੋਂ ਰੇਲਵੇ ਲਾਈਨ ਵਿਛਾਉਂਦੇ ਵਿਛਾਉਂਦੇ ਇੱਥੇ ਪਹੁੰਚੇ ਨੇ ਤਾਂ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਬਣਾਇਆ ਗਿਆ। ਤੇ ਉਹ ਜਿਹੜੀ ਤੁਸੀਂ ਆ ਸਾਹਮਣੇ ਰੇਲਵੇ ਲਾਈਨ ਦੇਖ ਰਹੇ ਹੋ, ਇਹ ਉੱਨੀ ਸੌ ਅਠਾਨਵੇਂ ਦੇ ਵਿੱਚ ਸਿੱਖ ਜਦੋਂ ਇੱਥੇ ਪਹੁੰਚੇ ਨੇ ਤਾਂ ਉਦੋਂ ਇਹਨਾਂ ਨੇ ਇਹ ਰੇਲਵੇ ਲਾਈਨ ਵਿਛਾਈ ਆ। ਤੇ ਜਿਹੜਾ ਸਾਹਮਣੇ ਤੁਸੀਂ ਇੱਧਰ ਸਟੇਸ਼ਨ ਦੇਖ ਰਹੇ ਹੋ, ਇਹ ਵੀ ਉਹਨਾਂ ਟਾਈਮਾਂ ਦਾ ਹੀ ਬਣਿਆ ਹੋਇਆ ਜੀ। ਤੇ ਅੰਦਰਲੇ ਪਾਸੇ ਜੇਲ੍ਹ ਵੀ ਬਣੀ ਹੋਈ ਆ ਪੁਰਾਣੇ ਟਾਈਮਾਂ ਦੀ। ਬਾਈ ਜੀ ਕਰ ਲਈ ਰਿਕਾਰਡ। ਤੇ ਅੰਦਰਲੇ ਪਾਸੇ ਜੇਲ੍ਹ ਵੀ ਬਣੀ ਹੋਈ ਆ ਪੁਰਾਣੇ ਟਾਈਮਾਂ ਦੀ। ਇਹ ਉਹ ਵਾਲਾ ਰੇਲਵੇ ਸਟੇਸ਼ਨ ਆ ਜੀ। ਮੈਂ ਇੱਕ ਵਾਰ ਫੇਰ ਦੱਸਦਾ ਤੁਹਾਨੂੰ ਵੀ ਜਦੋਂ ਬਣਾਉਂਦੇ ਬਣਾਉਂਦੇ ਸਿੱਖ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਬਣਾਇਆ ਇਹ ਥਾਂ ਦੇ ਉੱਤੇ। ਆਹ ਤੁਸੀਂ ਦੇਖੋ ਉੱਨੀ ਸੌ ਅਠਾਰਾਂ ਸੌ ਅਠਾਨਵੇਂ, ਸੌਰੀ ਗਲਤ ਕਹਿ ਗਿਆ ਮੈਂ, ਅਠਾਰਾਂ ਸੌ ਅਠਾਨਵੇਂ ਦੀ ਇਹ ਜੇਲ੍ਹ ਬਣੀ ਹੋਈ ਹੈ। ਖੋਲਿਓ ਮਾੜਾ ਜਿਹਾ। ਆਹ ਦੇਖੋ, ਆਹ ਰੇਲਵੇ ਪੁਲਿਸ ਵਾਲਿਆਂ ਦੀ ਜੇਲ੍ਹ ਆ। ਉਸੇ ਟਾਈਮ ਦੀਆਂ ਪੁਰਾਣੀਆਂ ਕੰਧਾਂ, ਇਧਰਲੇ ਪਾਸੇ ਵੈਂਟੀਲੇਸ਼ਨ ਛੱਡੀ ਹੋਈ ਆ। ਤੇ ਇੱਧਰ ਦੇਖੋ ਤੁਸੀਂ ਲਿਖਿਆ ਵੀ ਹੋਇਆ ਸੈੱਲ, ਅਠਾਰਾਂ ਸੌ ਅਠਾਨਵੇਂ ਦੀ ਗੱਲ ਹੋ ਰਹੀ ਹੈ। ਤੇ ਦੂਜਾ ਕਮਰਾ ਜੇਲ੍ਹ ਦਾ ਆਹ ਵਾਲਾ, ਉਹਨੂੰ ਹੁਣ ਫਿਲਹਾਲ ਇਹ ਕਿਸੇ ਹੋਰ ਤਰੀਕੇ ਨਾਲ ਯੂਜ਼ ਕਰਦੇ ਨੇ। ਇੱਧਰਲੇ ਪਾਸੇ ਇਹਨਾਂ ਦੇ ਸਰਕਾਰੀ ਰਿਕਾਰਡ ਪਏ ਨੇ ਤੇ ਬਿਲਡਿੰਗ ਵੀ ਉਹਨਾਂ ਟਾਈਮਾਂ ਦੀ ਬਣੀ ਹੋਈ ਆ ਜੀ ਅਠਾਰਾਂ ਸੌ ਅਠਾਨਵੇਂ ਦੀ।
ਤੇ ਆਹ ਤੁਸੀਂ ਦੇਖੋ, ਇਹ ਬਾਈ ਸਾਰੇ ਹੀ ਉਹ ਟਾਈਮਾਂ ਦਾ ਹੀ ਬਣਿਆ ਹੋਇਆ ਕੁਛ ਵੀ, ਮਤਲਬ ਇਹ 'ਚ ਹਾਂ ਦੇਖਣ ਨੂੰ ਤਾਂ ਲੱਗਦਾ ਇਹ।
ਸਾਰੇ ਉਹ ਟਾਈਮਾਂ ਦੇ ਬਣੇ ਜੀ।
ਉੱਪਰਲੇ ਪਾਸੇ ਤੁਸੀਂ ਛੱਤ ਦੇਖੋ ਵੀ ਕਿੰਨੇ ਸਾਲ ਪੁਰਾਣੀ ਹੋ ਗਈ, ਇੱਕ ਸੌ ਪੱਚੀ ਇੱਕ ਸੌ ਸਤਾਈ ਸਾਲ ਦੇ ਨੇੜੇ ਤੇੜੇ ਪਹੁੰਚ ਗਈ ਇਹ ਬਿਲਡਿੰਗ ਦੀ ਜਿਹੜੀ ਉਮਰ ਆ। ਸਟੇਸ਼ਨ ਮਾਸਟਰ ਦਾ ਕਮਰਾ ਇੱਧਰਲੇ ਪਾਸੇ ਬਣਿਆ ਹੋਇਆ। ਆਹ ਦੇਖੋ, What is this?
The charges, how they were charging.
ਉਹ ਚੱਲਦੇ
Ticket price?
ਹੂੰ।
Yes, the prices.
ਅੱਛਾ ਭਾਈ, ਉਹਨਾਂ ਉਹਨਾਂ ਟਾਈਮਾਂ ਦੇ ਵਿੱਚ ਹੁਣ ਵੀ ਚੱਲਦੀਆਂ ਨੇ ਇਹ ਪੈਸੇਂਜਰ ਵਾਲੀਆਂ ਟ੍ਰੇਨਾਂ?
ਨਹੀਂ, ਹੁਣ ਨਹੀਂ ਚੱਲਦੀਆਂ।
ਅੱਛਾ, ਇਹ ਪੁਰਾਣੇ ਟਾਈਮਾਂ ਦਾ ਰਿਕਾਰਡ ਲਿਖਿਆ ਹੋਇਆ, ਜਦੋਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਸੀ ਤਾਂ ਕਿੰਨਾ ਕਿਰਾਇਆ ਲੱਗਦਾ। ਇਹ ਸਾਰਾ ਇੱਕ ਸੌ ਪੰਜ, ਇੱਕ ਸੌ ਤੀਹ, ਇਹ ਸ਼ਿਲਿੰਗ ਦੇ ਵਿੱਚ ਲਿਖਿਆ ਹੋਇਆ। ਇੱਧਰਲੇ ਪਾਸੇ ਆ ਜਗ੍ਹਾ ਦੇ ਨਾਮ ਲਿਖੇ ਹੋਏ ਨੇ, ਜਿਵੇਂ ਦੇਖੋ ਆ ਇੱਥੇ ਨਾਇਰੋਬੀ ਆ ਤੇ ਇਹਦਾ ਕਿਰਾਇਆ ਮੈਨੂੰ ਲੱਗਦਾ ਵੀ ਦੋ ਸੌ ਦਸ ਸ਼ਿਲਿੰਗ ਕੁਛ ਐਵੇਂ ਲਿਖਿਆ ਹੋਇਆ, ਥੋੜ੍ਹਾ ਜਿਹਾ ਫਿੱਕਾ ਹੋ ਗਿਆ ਹੁਣ। ਇੱਧਰਲੇ ਪਾਸੇ Kilometre ਲਿਖੇ ਹੋਏ ਨੇ, ਹਾਂ ਵੀ ਕਿਹੜਾ ਸਟੇਸ਼ਨ ਕਿੰਨੇ ਕਿਲੋਮੀਟਰ ਬਾਅਦ ਆ, ਫਿਰ ਦੂਜਾ, ਫਿਰ ਤੀਜਾ ਸਟੇਸ਼ਨ ਕਿੰਨੇ ਕਿਲੋਮੀਟਰ ਬਾਅਦ ਆ, ਉਹ ਸਾਰੀ ਇਹ ਲਿਖੀ ਹੋਈ ਹੈ ਥੱਲੇ।
Kilometers. Number.
ਥੱਲੋਂ ਪਾਸੇ ਸ਼ੁਰੂ ਹੁੰਦਾ ਇੱਧਰ ਤਰੇਹਠ, ਆਹ ਦੇਖੋ ਸਾਰਾ। ਤੇ booking office.
This was the booking office.
ਅੱਛਾ ਜੀ,
Booking office for not.
ਆਹ ਦੇਖੋ ਯਾਰ, ਉਹ ਟਾਈਮਾਂ ਦਾ ਆਹ ਜਿਹੜੀਆਂ ਟਿਕਟਾਂ ਬੁੱਕ ਹੁੰਦੀਆਂ ਸੀ, ਪੈਸੇਂਜਰ ਲੋਕ ਇੱਥੇ ਖੜ੍ਹਦੇ ਸੀ, ਤਾਂ ਉਹ ਟਾਈਮਾਂ ਦਾ ਇਹ ਅਠਾਰਾਂ ਸੌ ਅਠਾਨਵੇਂ ਦੀ ਗੱਲਬਾਤ ਚੱਲ ਰਹੀ ਹੈ, ਇੱਥੇ ਟਿਕਟਾਂ ਬੁੱਕ ਹੁੰਦੀਆਂ ਸੀ। ਆਹ ਬੋਰਡ ਵੀ ਬੁਕਿੰਗ ਆਫਿਸ ਉਦੋਂ ਦਾ, ਸਟੇਸ਼ਨ ਮਾਸਟਰ ਇਹ ਵੀ ਉਦੋਂ ਦਾ ਲੱਗਿਆ ਹੋਇਆ।
Inquiries,
inquiries,
notices,
ਹਾਂ ਆਹ ਕੁਛ ਇੰਸਟਰਕਸ਼ਨਸ ਲਿਖੀਆਂ ਹੋਈਆਂ ਨੇ, ਪਬਲਿਕ ਨੂੰ ਨੋਟਿਸ ਜਾਰੀ ਕੀਤੇ ਹੋਏ ਨੇ ਵੀ ਕਿਹੜੀਆਂ ਚੀਜ਼ਾਂ ਤੁਸੀਂ ਕਰਨੀਆਂ ਨੇ ਤੇ ਕਿਹੜੀਆਂ ਨਹੀਂ ਕਰਨੀਆਂ।
if the tickets available or not, if the, the train will delay or not, they just put the notice.
ਹੂੰ ਹੂੰ ਹਾਂਜੀ ਹਾਂਜੀ, ਇਹ ਨੋਟਿਸ ਬੋਰਡ ਆ ਵੀ ਕਹਿੰਦੇ ਜੇ ਟ੍ਰੇਨ ਲੇਟ ਫੇਟ ਵੀ ਹੋ ਰਹੀ ਆ ਜਾਂ ਕੋਈ ਟ੍ਰੇਨ ਕੈਂਸਲ ਹੋ ਗਈ ਤਾਂ ਉਹਦਾ ਨੋਟਿਸ ਇੱਥੇ ਲਾ ਦੇਣਗੇ। ਆਹ ਜਿਹੜੇ ਤੁਸੀਂ ਕਮਰਾ ਦੇਖ ਰਹੇ ਹੋ, ਪਰਲਾ ਕਮਰਾ ਦੇਖ ਰਹੇ ਹੋ, ਇਹ ਸਾਰਾ ਕੁਝ ਹੀ ਇੱਕ ਸੌ ਪੱਚੀ ਇੱਕ ਸੌ ਸਤਾਈ ਸਾਲ ਪੁਰਾਣਾ। ਕਿਵੇਂ ਜੀ?
ਨੈਰੋਬੀ ਅਗਸਤ ਇੱਕ, ਉੱਨੀ ਸੌ ਪਚਾਸੀ, ਉਦੋਂ ਵੀ ਪੁਰਾਣਾ ਹੈ।
First, eighty-five, this notice was.
ਹਾਂ ਆਹ ਦੇਖੋ, ਇਹ ਉੱਨੀ ਸੌ ਪਚਾਸੀ ਦਾ ਉਦੋਂ ਉਹ ਟਾਈਮਾਂ ਦਾ ਇਹ ਬੋਰਡ ਨੋਟਿਸ ਲਾਇਆ ਹੋਇਆ ਇਹ।
ਨੋਟਿਸ ਲਾਇਆ ਹੋਇਆ ਉੱਨੀ ਸੌ ਪਚਾਸੀ।
ਇਹ ਉੱਨੀ ਸੌ ਪਚਾਸੀ ਦਾ, ਪਰ ਜੇ ਆਪਾਂ ਸਟੇਸ਼ਨ ਦੀ ਗੱਲ ਕਰੀਏ ਜਾਂ ਇਹ ਸਾਰਾ ਕੁਝ ਇਹ ਅਠਾਰਾਂ ਸੌ ਅਠਾਨਵੇਂ ਦਾ ਹਨਾ?
ਹੂੰ ਹੂੰ ਅਠਾਰਾਂ ਸੌ ਅਠਾਨਵੇਂ।
ਹਾਂ, ਅਠਾਰਾਂ ਸੌ ਅਠਾਨਵੇਂ ਦਾ। ਆਹ ਤੁਸੀਂ ਦੇਖੋ, ਫਿਲਹਾਲ ਅੱਜ ਦੀ ਡੇਟ ਦੇ ਵਿੱਚ ਇੱਥੇ ਇੱਕ ਪ੍ਰਾਈਵੇਟ ਸਿਕਿਉਰਿਟੀ ਹੈ ਜੀ, ਉਹ ਇੱਥੋਂ ਦੀ ਸਾਰੀ ਦੇਖ ਰੇਖ ਕਰਦੀ ਆ। ਪੈਸੇਂਜਰ ਵਾਲੀਆਂ ਗੱਡੀਆਂ ਤਾਂ ਇੱਥੇ ਨਹੀਂ ਚੱਲਦੀਆਂ, ਪਰ ਮਾਲ ਗੱਡੀਆਂ ਜ਼ਰੂਰ ਖੜ੍ਹੀਆਂ ਨੇ। ਉਹ ਮਾਲ ਗੱਡੀਆਂ ਵੀ ਛੋਟੀਆਂ ਨੇ, ਘੱਟ ਚੌੜੀਆਂ ਨੇ ਜਿਹੜੀਆਂ, ਕਿਉਂਕਿ ਜਿਹੜੀ ਲਾਈਨ ਦੀ ਚੌੜਾਈ ਆ ਉਹ ਵੀ ਨੈਰੋ ਆ। ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਲਾਈਨਾਂ ਪੈਂਦੀਆਂ ਨੇ ਪੈਸੇਂਜਰ ਵਾਲੀਆਂ, ਇਹ ਉਹ ਮੀਡੀਅਮ ਵਾਲੀ ਹੈ ਇਹ ਵਾਲੀ।
ਮੀਡੀਅਮ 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 ਵਾਲੀ ਹੈ।
ਹਾਂ, ਤੇ ਬਾਈ ਜੀ ਨੇ ਦੱਸਿਆ ਸੀ ਵੀ ਜਿਹੜੀ ਨੈਰੋ ਟ੍ਰੇਨ ਆ, ਉਹ ਜਿਵੇਂ ਆਪਣੇ ਕਾਲਕਾ ਸ਼ਿਮਲਾ ਵਾਲੀ ਟੋਏ ਟ੍ਰੇਨ ਚੱਲਦੀ ਆ, ਉਹ ਨੈਰੋ ਲਾਈਨ ਆ, ਇਹ ਮੀਡੀਅਮ ਆ। ਉਸ ਤੋਂ ਬਾਅਦ ਜਿਹੜਾ ਆਪਾਂ ਵੀ ਆਪਣੇ ਇੰਡੀਆ 'ਚ ਚੱਲਦੀਆਂ ਨੇ, ਉਹ ਵਾਈਡ ਗੇਜ ਆ ਗਈ।
ਵਾਈਡ ਗੇਜ ਆ ਜਾਂਦੀ।
ਉਹ ਇੱਕ ਪੁਆਇੰਟ ਦੋ ਮੀਟਰ ਕਿਹਾ ਸੀ, ਹਾਂ ਇੱਕ ਪੁਆਇੰਟ ਦੋ ਮੀਟਰ ਦਾ ਉਹਦੀ ਚੌੜਾਈ ਹੁੰਦੀ ਆ। ਤੇ ਹੂਬਹੂ ਉਵੇਂ ਦਾ ਸਾਂਭ ਕੇ ਰੱਖਿਆ ਗਿਆ, ਕੋਈ ਇਹ ਨਹੀਂ ਹੈਗਾ ਵੀ ਬੰਦ ਹੋ ਗਿਆ ਜਾਂ ਬਿਲਡਿੰਗ ਢਾਹ ਤੀ ਜਾਂ ਕਿਵੇਂ ਵੀ। ਤੇ ਤੁਹਾਨੂੰ ਪਰਲੇ ਪਾਸੇ ਆਪਾਂ ਵੇਟਿੰਗ ਸਿਸਟਮ ਵੀ ਦਿਖਾ ਕੇ ਲੈ ਕੇ ਆਉਣੇ ਆ ਵੀ ਜਿੱਥੇ ਮਤਲਬ ਟ੍ਰੇਨ ਚੜ੍ਹਨ ਤੋਂ ਪਹਿਲਾਂ ਸਵਾਰੀਆਂ ਵੇਟ ਕਰਦੀਆਂ ਸੀ। ਇੱਕ ਵਾਰੀ ਤੁਹਾਨੂੰ ਮੈਂ ਬਾਹਰੋਂ ਝਲਕ ਦਿਖਾ ਦਾਂ।
ਐ ਬਣਿਆ ਹੋਇਆ ਜੀ ਇਹ ਰੇਲਵੇ ਸਟੇਸ਼ਨ, ਬਹੁਤ ਘੈਂਟ ਲੱਗ ਰਿਹਾ। ਪੁਰਾਣੀ ਪੁਰਾਣੀ ਚੀਜ਼ ਦੇਖ ਕੇ ਐ ਫੀਲ ਆ ਜਾਂਦਾ ਇਹਨੂੰ। What is this?
Nursery tree for tea. Fruit tree. Huwa tunapanda.
Oh, trees, more trees.
Eh, eh, nursery tree.
ਅੱਛਾ, ਨਰਸਰੀ ਟਰੀ ਕਹਿੰਦਾ ਬਾਈ। ਇਧਰਲੇ ਪਾਸੇ ਭਾਈ ਨਿੱਕੇ ਨਿੱਕੇ ਇਹਨਾਂ ਨੇ ਨਰਸਰੀ ਵਾਲੇ ਪੌਦੇ ਰੱਖੇ ਹੋਏ ਨੇ। ਆਹ ਦੇਖੋ, ਬਾੜ ਲਾ ਕੇ ਵਿਚਾਲੇ ਲਿਫਾਫੇ 'ਚ ਮਿੱਟੀ ਪਾ ਕੇ ਉਹ 'ਚ ਇਹਨਾਂ ਨੇ ਪੌਦੇ ਲਾਏ ਹੋਏ ਨੇ। ਤੇ ਆਹ ਕਮਰਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਭਾਈ ਉਦੋਂ ਦਾ ਹੀ ਆ। ਇਹ ਬਾਈ ਜੀ ਕੀ ਚੀਜ਼ ਆ?
What this one is a canteen. It was
Canteen.
Canteen.
a canteen used in at the time of passengers in those years, in those years.
Passenger canteen.
ਅੱਛਾ, ਪੁਰਾਣੇ ਟਾਈਮਾਂ ਦੇ ਵਿੱਚ ਜਦੋਂ ਪੈਸੇਂਜਰ ਹੁੰਦੇ ਸੀ ਤਾਂ ਉਹ ਟਾਈਮਾਂ ਦੇ ਵਿੱਚ ਇਹ ਕੈਫੇਟੇਰੀਆ ਸੀ।
eighty-five.
Cafeteria ਸੀਗਾ ਉਦੋਂ।
ਆਹ ਦੇਖੋ ਯਾਰ,
So walikuwa wanapigiwa chai hapo. They were taking-
ਹਾਂ, ਇੱਥੋਂ ਆਹ ਪਾੜ ਛਾਏ ਚੱਕ ਦਿੰਦੇ ਹੋਣਗੇ ਤੇ ਤੁਸੀਂ ਦੇਖਿਆ ਹੋਣਾ ਇੱਥੇ ਸਮਾਨ ਪਿਆ ਹੋਊਗਾ ਤੇ ਜਿਹੜਾ ਬੰਦਾ ਹੋਊਗਾ ਉਹ ਭਾਈ ਇੱਧਰਲੇ ਪਾਸਿਓਂ ਐਂਟਰ ਕਰਦਾ ਹੋਊਗਾ। ਸਾਰਾ ਵਰਕਿੰਗ ਚ ਹੈ ਸਿਸਟਮ, ਐ ਨਹੀਂ ਵੀ ਦਰਵਾਜ਼ੇ ਨਹੀਂ ਖੁੱਲਦੇ ਜਾਂ ਹੋਰ ਜਿੰਦੇ ਜੁੰਦੇ ਲਾ ਕੇ ਰੱਖਿਆ ਹੋਇਆ, ਕੰਮਕਾਰ ਚੀਜ਼ਾਂ ਸਹੀ ਨੇ। That was washroom.
Mm. Ah, no, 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 no.
ਹਾਂ, okay, what what was that?
From the other side. This was just a store, store.
Store. ਆਹ ਭਾਈ ਸਟੋਰ ਆ ਉਹ ਟਾਈਮਾਂ ਦਾ, ਟੀਨ ਟੂਨ ਲਾਇਆ ਹੋਇਆ, ਬਾਕੀ ਉੱਪਰ ਛੱਤ ਪੱਥਰ ਦੀ ਪਾਈ ਹੋਈ ਆ। ਸਾਹ ਪਤਾ ਲੱਗਦਾ ਵੀ ਇਹ ਵੀ ਭਾਈ ਉਹਨਾਂ ਟਾਈਮਾਂ ਦਾ ਪੁਰਾਣਾ। ਆਹ ਦੇਖੋ, ਹੁਣ ਤਾਂ ਉੱਪਰ ਲੱਕੜ ਸੀ ਜਿਹੜੀ, ਲੱਕੜ ਜੀ ਨਾ ਉਹ ਹੋ ਗਈ, ਚਿਥੜੇ ਚਿਥੜੇ ਹੋਇਆ ਪਿਆ ਕੰਮ, ਪਰ ਫਿਰ ਵੀ ਬਹੁਤ ਸਾਲ ਪੁਰਾਣੇ ਹੋਣ ਤੋਂ ਬਾਵਜੂਦ ਵੀ ਵਧੀਆ ਸੰਭਾਲ ਕੇ ਰੱਖੀ ਹੋਈ ਆ। ਵਿਚਾਲੇ ਇਹਦੇ ਟਾਈਲਾਂ ਜਿਹੀਆਂ ਪਈਆਂ ਹੋਈਆਂ ਨੇ ਪੱਥਰ ਵਾਲੀਆਂ, ਬਾਲੇ, ਗਾਡਰ, ਇਹ ਜਿਹਾ ਕੁਛ ਲੱਗਿਆ ਹੋਇਆ। ਚਲੋ ਹੁਣ ਉਹ ਦੇਖਦੇ ਹਾਂ ਆਪਾਂ ਇੱਕ ਚੀਜ਼ ਉਸ ਹਾਂ, ਜਿਹੜਾ ਉੱਥੇ Passenger ਦਾ ਵੇਟਿੰਗ ਏਰੀਆ ਵੀ ਬਣਾਇਆ ਹੋਇਆ ਉਹ ਟਾਈਮਾਂ ਦਾ।
Waiting area, passenger waiting.
ਇੱਧਰ ਦੇਖੋ, ਇੱਕ ਹੋਰ ਬਿਲਡਿੰਗ ਬਣੀ ਹੋਈ ਆ, ਸ਼ੈੱਡ ਪਾਇਆ ਹੋਇਆ ਇਹਦੇ ਉੱਤੇ ਤੇ ਥਰਡ ਕਲਾਸ ਵੇਟਿੰਗ ਸ਼ੈਲਟਰ ਲਿਖਿਆ ਹੋਇਆ ਜੀ। ਡੇਟ ਤੇ ਲਿਖਿਆ ਹੋਇਆ ਉੱਨੀ ਸੌ ਉਨਾਨਵੇਂ। ਆਹ ਦੇਖੋ ਯਾਰ, ਆਹ ਬੈਂਚ ਵੀ ਉਦੋਂ ਦੇ ਹੀ ਹੋਣਗੇ ਬਾਈ ਜੀ।
ਉਦੋਂ ਜਿਹੜੀ ਬਿਲਕੁਲ
ਕਮਾਲ ਆ ਯਾਰ।
ਲੱਕੜ
ਤੁਸੀਂ ਦੇਖੋ ਵੀ ਵੇਟਿੰਗ ਸ਼ੈਲਟਰ ਵਾਲਾ ਵੀ ਸਿਸਟਮ ਉਹ ਟਾਈਮਾਂ ਦੇ ਵਿੱਚ ਅੰਗਰੇਜ਼ਾਂ ਨੇ ਸਪੈਸ਼ਲ ਬਣਾਇਆ ਸੀ, ਕਿਉਂਕਿ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਵਾਸਤੇ ਸਵਾਰੀਆਂ ਉਦੋਂ ਜਾਂਦੀਆਂ ਹੁੰਦੀਆਂ ਸੀ। ਹੁਣ ਤਾਂ ਇੱਧਰਲੇ ਪਾਸੇ ਨਵੀਂ ਲਾਈਨ ਬਣ ਗਈ, ਉਹ ਪ੍ਰੋਜੈਕਟ ਚਾਈਨਾ ਨੇ ਲਾਇਆ ਸਾਰਾ, ਪਰ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਵੇਟਿੰਗ ਸਿਸਟਮ, ਇਹ ਸਾਰਾ ਅੰਗਰੇਜ਼ਾਂ ਦਾ ਆਹ। ਤੁਸੀਂ ਦੇਖੋ ਵੀ ਇੱਧਰਲੇ ਪਾਸੇ ਲੱਕੜ ਸੀ ਤੇ ਮਾੜਾ ਜਿਹਾ ਇਹਨੂੰ ਰੈਨੋਵੇਟ ਕਰਤਾ ਕਿਉਂਕਿ ਇੱਥੋਂ ਪਾੜ ਗਈ ਸੀ ਵਿਚਾਲੋਂ। ਮਤਲਬ ਸਾਂਭ ਸੰਭਾਲ ਇਹਦੀ ਕੀਤੀ ਹੋਈ ਆ ਪੂਰੀ। ਬਾਈ ਜੀ, ਇੰਨਾ ਸਾਂਭ ਕੇ ਕਿਉਂ ਰੱਖਿਆ ਹੋਇਆ? ਮਤਲਬ ਇਹ ਇਹ ਦੇਖਣ ਵਾਸਤੇ ਵੀ ਸਿਸਟਮ ਆ ਜਾਂ ਵੈਸੇ ਹੀ ਇਹਨਾਂ ਨੂੰ ਸ਼ੌਂਕ ਆ?
ਦੇਖਣ ਵਾਸਤੇ ਵੀ ਕਹਿ ਸਕਦੇ ਹਾਂ।
ਦੇਖਣ ਵਾਸਤੇ ਵੀ ਕਹਿ ਸਕਦੇ ਆ, ਕਿਉਂਕਿ ਹੁਣ ਜਿਹੜੇ ਹਿਸਾਬ ਨਾਲ ਪੈਸੇਂਜਰ ਨਹੀਂ ਆਉਂਦੇ ਆਪਣੇ ਤਾਂ ਹੁਣ ਤੱਕ ਪਾੜ ਦਿੰਦੇ ਲੱਕੜਾਂ ਲੁੱਕੜਾਂ ਹੀ ਆ, ਹਨਾ?
ਪਾੜ ਕੇ ਲੈ ਜਾਂਦੇ ਨੇ। ਹਾਂ ਹਾਂ,
ਵਧੀਆ ਬਣਾਇਆ ਹੋਇਆ ਬਹੁਤ ਯਾਰ। ਉਹ ਦੇਖੋ।
ਕਹਿ ਸਕਦੇ ਹਾਂ ਹਰੇਕ ਦੀ ਆਪਣੀ ਆਪਣੀ ਹਿਸਟਰੀ ਹੁੰਦੀ ਹੈ ਸਾਂਭ ਕੇ ਰੱਖਣ ਦੀ ਵੀ।
ਹਾਂਜੀ ਹਾਂਜੀ ਹਾਂਜੀ। ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਇੱਥੋਂ ਪੰਜ ਸੌ ਮੀਟਰ ਆ ਸਾਰਾ, ਆਪਾਂ ਤੁਰ ਕੇ ਹੀ ਆਏ ਆ। ਆ ਦੇਖੋ, ਆਹ ਰੰਗ ਵਾਲੀ ਸੀ ਨਾ ਪਾਪੜੀ ਜੀ, ਇਹ ਲੈ ਗਈ, ਉਹਦੇ ਕਰਕੇ ਹੋ ਗਿਆ, ਪਰ ਇਹ ਬੋਰਡ ਉਹਨਾਂ ਟਾਈਮਾਂ ਦਾ ਹੀ ਲੱਗਿਆ ਹੋਇਆ।
ਅੱਛਾ, ਫਿਲਹਾਲ ਇੱਥੇ ਇੱਕ ਪ੍ਰਾਈਵੇਟ ਸਿਕਿਉਰਿਟੀ ਹੈ ਜੀ, ਜੀ ਵਾਈ ਟੀ ਓ ਕਰਕੇ ਕੰਪਨੀ ਆ, ਕੀਨੀਆ ਦੇ ਝੰਡੇ ਦੇ ਨਾਲ ਉਹਨਾਂ ਦਾ ਝੰਡਾ ਵੀ ਲੱਗਿਆ ਹੋਇਆ, ਉਹ ਸਾਰੀ ਇੱਥੋਂ ਦੀ ਦੇਖ ਰੇਖ ਕਰਦੀ ਹੈ। Okay brother, thank you, asante asante sana. ਐ ਸਿਸਟਮ। ਤੇ ਦੋ ਕੁ ਕਮਰੇ ਇਧਰਲੇ ਪਾਸੇ ਵੀ ਬਣੇ ਹੋਏ ਨੇ, ਅਸੀਂ ਪਰਲੇ ਪਾਸਿਓਂ ਉਵੇਂ ਲਾਈਨ ਲਾਈਨ ਤੁਰਦੇ ਆਏ ਆ। ਤੇ ਉਹ ਰਾਹ ਦੇ ਵਿੱਚ ਕੰਡਾ ਚੇਂਜ ਕਰਨ ਵਾਲੀ, ਕੰਡਾ ਕਹੀ ਜਾਣਾ, ਲਾਈਨ ਚੇਂਜ ਕਰਨ ਵਾਲਾ ਕੰਡਾ ਵੀ ਲੱਗਿਆ ਹੋਇਆ, ਉਹਨੂੰ ਵੀ ਇਹਨਾਂ ਨੇ ਜਿੰਦਾ ਲਾਇਆ ਹੋਇਆ। ਫਿਲਹਾਲ ਇਹ ਵਾਲਾ ਟਰੈਕ ਜਿਹੜਾ ਹੈਗਾ ਇਹ ਵਰਕਿੰਗ ਦੇ ਵਿੱਚ ਆ, ਬਸ ਪੈਸੇਂਜਰ ਨਹੀਂ ਹੁਣ ਆਉਂਦੇ ਜਾਂਦੇ, ਪੈਸੇਂਜਰਾਂ ਵਾਸਤੇ ਆ ਨਵੀਂ ਲਾਈਨ ਪਾਤੀ ਇੱਧਰਲੇ ਪਾਸੇ। ਮੋਮਬਾਸਾ ਤੋਂ ਲੈ ਕੇ ਬਾਈ ਨਾਇਰੋਬੀ ਤੱਕ ਟ੍ਰੇਨ ਚੱਲਦੀ ਹੈ ਨਾ?
ਟ੍ਰੇਨ ਚੱਲਦੀ ਹੈ ਜੀ।
ਠੀਕ ਹੈ। ਤੇ ਉਦੋਂ ਵੀ ਮੋਮਬਾਸਾ ਤੋਂ ਲੈ ਕੇ ਨਾਇਰੋਬੀ ਤੱਕ ਟ੍ਰੇਨ ਦੀ ਲਾਈਨ ਵਿਛਾਉਂਦੇ ਹੋਣਗੇ ਹਨਾ?
ਜੀ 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 ਇਹੀ ਇਹੀ ਲਾਈਨ ਸੀ ਸਭ ਤੋਂ ਪਹਿਲਾਂ।
ਇਹ ਇਹੀ ਲਾਈਨ ਵਿਛਾਈ ਹੋਣੀ। ਹਾਂ, ਇਹ ਹੁਣ ਮਤਲਬ ਜਿਹੜਾ ਨਵਾਂ ਨਵਾਂ ਟਰੈਕ ਵਿਛਾਇਆ, ਇਹ ਬਸ ਇੱਕ ਤਰ੍ਹਾਂ ਦੀ ਕਾਪੀ ਆ ਗਈ ਉਹਦੀ।
ਇਹ ਹੁਣ ਦੋ ਤਰ੍ਹਾਂ ਦਾ ਹੋ ਗਿਆ ਨਾ, ਇੱਕ ਪਾਸੇ ਪੈਸੇਂਜਰ ਹੋ ਗਈ, ਇੱਕ ਪਾਸੇ ਟਰਾਂਸਪੋਰਟ ਜਿਹੜਾ ਆਪਣਾ ਮਾਲ ਗੱਡੀ ਜਿਹਨੂੰ ਕਹਿ ਲੈਂਦੇ ਆਪਾਂ, ਉਹ ਚੀਜ਼ ਬਣ ਗਈ ਹੈ।
ਹਾਂਜੀ, ਆ ਮਾਲ ਗੱਡੀ। ਠੀਕ ਹੈ। ਆਹ ਦੇਖੋ ਯਾਰ, ਆਹ ਉਹ ਟਾਈਮਾਂ ਦਾ, ਇਹ ਅੱਗੇ ਪੁਰਾਣੇ ਰੇਲਵੇ ਸਟੇਸ਼ਨਾਂ ਇਹਦੇ ਦੇਖਣ ਨੂੰ ਮਿਲਦੇ ਹੁੰਦੇ ਸੀ, ਹੁਣ ਤਾਂ ਨਵੇਂ ਪਲੇਟਫਾਰਮ 'ਚ ਮੋਡੀਫਾਈ ਕਰਤੇ, ਆਹ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ। ਤੇ ਆਹ ਆਹ ਵਾਲਾ ਵੀ ਸਿਸਟਮ, ਇੱਥੇ ਆ ਕੇ ਟ੍ਰੇਨ ਦੀ ਲਾਈਨ ਖਤਮ ਹੋ ਗਈ ਤੇ ਆਹ ਲੱਕੜਾਂ ਲੁੱਕੜਾਂ ਸਾਰਾ ਕੁਛ ਹੀ ਭਾਈ ਉਦੋਂ ਦਾ ਇਹ। ਅਸਲ 'ਚ ਇਹਨੂੰ ਦੇਖਣ ਦਾ ਐ ਸਵਾਦ ਜਿਹਾ ਆਉਂਦਾ ਨਾ ਵੀ ਇਹ ਆਪਣੇ ਜਿਹੜੇ ਪੁਰਾਣੇ ਬੰਦੇ ਸੀ ਜਾਂ ਸਿੱਖ ਸੀ ਜਾਂ ਪੰਜਾਬੀ ਸੀ, ਉਹਨਾਂ ਨਾਲ ਚੀਜ਼ਾਂ ਇਹ ਰਿਲੇਟ ਕਰਦੀਆਂ ਨੇ। ਨਹੀਂ ਤਾਂ ਹੋਰ ਵੀ ਬਹੁਤ ਪੁਰਾਣੇ ਪੁਰਾਣੇ ਰੇਲਵੇ ਸਟੇਸ਼ਨ ਹੁੰਦੇ ਨੇ, ਤਾਂ ਇਹਦੇ ਨਾਲ ਪੁਰਾਣਾ ਇਤਿਹਾਸ ਜੁੜਿਆ ਹੋ ਸਕਦਾ ਆਪਣਾ, ਤਾਂ ਕਰਕੇ ਇਹਨਾਂ ਨੂੰ ਦੇਖਣ ਦਾ ਫਿਰ ਸਵਾਦ ਆਉਂਦਾ। ਹਾਂ ਜੀ, ਆਪਣੇ ਬਜ਼ੁਰਗਾਂ ਦਾ ਜਾਂ ਆਪਣੇ ਬਾਬਿਆਂ ਦਾ। ਆਹ ਵੀ ਦੇਖੋ, ਇਹ ਵੀ ਇੱਕ ਸਟੋਰ ਸਟੋਰ ਰੂਮ ਤਾਂ ਨਹੀਂ ਹੈਗਾ, ਇੱਧਰੋਂ ਪਾੜੀ ਪਈ ਆ ਲੱਕੜ ਜੀ। ਚਲੋ ਜੀ, ਹਾਂ, ਇਹ ਵੀ ਜਿਵੇਂ ਕੋਈ ਉਹ ਨਹੀਂ ਹੁੰਦਾ ਮਾਲ ਮੂਲ ਅਨਲੋਡ ਕਰਕੇ ਹਨਾ ਸਟੋਰ ਦੇ ਵਿੱਚ ਰੱਖ ਦਿੰਦੇ ਹੋਣਗੇ। ਇੱਧਰਲੇ ਪਾਸੇ ਦੇਖੋ, ਆ ਪਾਣੀ ਵਾਲਾ ਸਿਸਟਮ ਆ, ਵਧੀਆ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਨੇ। ਹੂੰ, ਬਹੁਤ ਦੂਰ ਤੱਕ ਬਣਿਆ ਹੋਇਆ, ਦੋ ਤਿੰਨ ਬਿਲਡਿੰਗਾਂ ਰਾਹ ਦੇ ਵਿੱਚ ਵੀ ਬਣੀਆਂ ਹੋਈਆਂ ਨੇ। ਤੇ ਦੋ ਕਮਰੇ ਇੱਧਰਲੇ ਪਾਸੇ ਬਣੇ ਹੋਏ ਨੇ ਜੀ। ਉਹ ਉੱਥੋਂ ਆਪਾਂ ਸਟੇਸ਼ਨ ਤੋਂ ਤੁਰਦੇ ਆਏ ਆ ਇੱਧਰਲੇ ਪਾਸੇ ਸੌ ਕੁ ਮੀਟਰ ਦੇ ਨੇੜੇ ਤੇੜੇ। ਤੇ ਆਹ ਦੇਖੋ, ਮੈਂ ਇਹਦੀ ਗੱਲ ਕਰਦਾ ਸੀ, ਇਹ ਵੀ ਉਹ ਟਾਈਮਾਂ ਦਾ ਲਾਈਨ ਚੇਂਜ ਕਰਨ ਵਾਲਾ ਇੱਥੇ ਲਾਇਆ ਹੋਇਆ। ਤੇ ਇਹ ਨਹੀਂ ਹੈਗਾ ਵੀ ਇਹ ਵਰਕਿੰਗ ਨਹੀਂ ਹੈਗਾ, ਵਧੀਆ ਗਰੀਸ ਗਰੂਸ ਤੇਲ ਇਹਨੂੰ ਦਿੱਤਾ ਹੋਇਆ ਤੇ ਵਰਕਿੰਗ ਦੇ ਵਿੱਚ ਆ ਇਹ। ਇੱਥੋਂ ਦੇਖੋ ਤੁਸੀਂ ਲਾਈਨ ਦੀ ਚੜਾਈ, ਐਡੀ ਕੁ ਲਾਈਨ ਦੀ ਚੜਾਈ ਆ। ਦੇਖੋ, ਮੈਂ ਇਹਦੀ ਗੱਲ ਕਰਦਾ ਸੀ ਭਾਈ, ਲਾਈਨ ਚੇਂਜ ਵਾਲਾ ਕੰਡਾ, ਤੇ ਇਹਨੂੰ ਇਹਨਾਂ ਨੇ ਜਿੰਦਾ ਵੀ ਲਾਇਆ ਹੋਇਆ।
ਇੱਥੋਂ ਲਾਈਨ ਚੇਂਜ ਕਰਦੇ ਨੇ ਅੱਜ ਵੀ, ਵਰਕਿੰਗ ਦੇ ਵਿੱਚ ਆ ਸਾਰਾ ਕੁਝ ਸਿਸਟਮ। ਤੇ ਇੱਕ ਪੱਥਰ ਉਹ ਲੱਗਿਆ ਹੋਇਆ, ਇਹ ਅੱਜ ਕੱਲ੍ਹ ਵੀ ਹੁੰਦੇ ਨੇ ਹਨਾ। ਹਾਂ, ਇੱਥੇ ਭਾਈ ਉਹ ਲੱਗਿਆ ਹੁੰਦਾ, ਟ੍ਰੇਨ ਆ ਰਹੀ ਆ ਤਾਂ ਉਹ ਡੰਡਾ ਜਿਹਾ ਲੱਗਿਆ ਹੁੰਦਾ ਸੀ ਜਾਂ ਡਾਊਨ ਹੁੰਦਾ ਸੀ ਜਾਂ ਉਹ ਐਵੇਂ ਸਿੱਧਾ ਹੁੰਦਾ ਸੀ, ਤੇ ਉਹਦੇ ਉੱਤੇ ਲਾਈਟ ਵੀ ਚੱਲਦੀ ਹੁੰਦੀ ਸੀ, ਗ੍ਰੀਨ ਆ ਜਾਂ ਰੈੱਡ ਆ।
ਇਹ ਨਾ ਪੁਰਾਣੇ ਜ਼ਮਾਨੇ ਦਾ, ਇਹਦੇ ਵਿੱਚ ਮੇਰੇ ਖਿਆਲ ਲਾਲਟੈਨ ਪਾਉਂਦੇ ਹੁੰਦੇ ਸੀਗੇ ਸ਼ੀਸ਼ਾ ਲਾ ਕੇ।
ਅੱਛਾ ਜੀ, ਅੱਛਾ, ਹਾਂ ਬਿਲਕੁਲ ਬਿਲਕੁਲ।
ਹਾਂਜੀ, ਅੱਜ ਕੱਲ੍ਹ ਤਾਂ ਇਲੈਕਟ੍ਰੀਕਲ ਆ ਗਏ ਨਾ। ਹਾਂ, ਇਹ ਪਹਿਲਾਂ ਪੁਰਾਣੇ ਜ਼ਮਾਨੇ ਲਾਲ ਪੌੜੀ ਚੜ੍ਹ ਕੇ ਉੱਤੇ ਲਾਲਟੈਨ ਨਾਲ ਜਗਾਉਂਦਾ ਹੁੰਦਾ ਸੀ ਬੰਦਾ ਚੜ੍ਹ ਕੇ।
ਆਹ ਤੁਸੀਂ ਦੇਖੋ, ਬਾਈ ਜੀ ਨੇ ਸਾਨੂੰ ਦੱਸਿਆ ਪੌੜੀ ਚੜ੍ਹ ਕੇ ਨਾ ਜੇ ਪਰਾਂ, ਕਿਉਂਕਿ ਹੁਣ ਜਿਹੜਾ ਆਪਾਂ ਗੱਲ ਕਰ ਰਹੇ ਹਾਂ, ਜਿਹਦੀ ਗੱਲ ਮੈਂ ਕਰ ਰਿਹਾ, ਉਹ ਨਵੇਂ ਜ਼ਮਾਨੇ ਵਾਲੀ ਗੱਲ ਆ, ਕਿਉਂਕਿ ਉਹ ਵਾਲਾ ਸਿਸਟਮ ਅੱਜ ਵੀ ਹੈਗਾ ਜਿਹੜਾ ਬਲੈਕ ਐਂਡ ਵਾਈਟ ਜਾਂ ਇੱਕ ਡੰਡਾ ਲੱਗਿਆ ਹੁੰਦਾ। ਪਰ ਇਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੁਰਾਣੇ ਟਾਈਮਾਂ ਦੇ ਵਿੱਚ ਉੱਪਰ ਲਾਲਟੈਨ ਲਾ ਕੇ ਉਹਦੀ ਚੰਨ ਉਹਦਾ ਚਾਨਣ ਕੀਤਾ ਜਾਂਦਾ ਹੁੰਦਾ ਸੀ, ਵੀ ਜਿੱਥੋਂ ਪਤਾ ਸਿਗਨਲ ਦਿੰਦੇ ਸੀ ਟ੍ਰੇਨ ਨੂੰ।
ਸਿਗਨਲ ਦਿੰਦੇ ਸੀਗੇ ਟ੍ਰੇਨ।
ਆਹ ਦੇਖੋ ਭਾਈ, ਜਿਵੇਂ ਅਸੀਂ ਵੀ ਪਿੰਡਾਂ ਦੇ ਵਿੱਚ ਛੋਟੇ ਹੁੰਦੇ ਨਾ, ਰੇਲਵੇ ਦੀ ਲਾਈਨ ਤੇ ਪੱਥਰ ਰੱਖ ਦਿੰਦੇ ਹੁੰਦੇ ਸੀ ਵੀ ਇਹ ਭੰਨੇ ਜਾਣਗੇ ਜਦੋਂ ਰੇਲ ਗੱਡੀ ਚੱਲੂਗੀ।
ਹਾਂਜੀ ਹਾਂਜੀ ਹਾਂਜੀ।
ਤਾਂ ਇੱਥੋਂ ਦੇ ਜਵਾਕਾਂ ਦਾ ਵੀ ਭਾਈ ਉਹੀ ਕਲਚਰ ਆ।
ਨਹੀਂ, ਉਹ ਵੈਸ਼ਨੂੰ ਬੰਦਾ ਬਾਈ ਇਹ।
ਆਹ ਦੇਖੋ, ਅਸੀਂ ਤਾਂ ਸੋ ਮਤਲਬ ਸਿੱਕੇ ਵੀ ਰੱਖੀ ਜਾਂਦੇ ਹੁੰਦੇ, ਜਿਹੜੇ ਠੋਲੂ ਨਹੀਂ ਹੁੰਦੇ ਆਪਣੇ ਇੱਕ ਇੱਕ ਦੋ ਦੋ ਵਾਲੇ, ਵੀ ਟ੍ਰੇਨ ਉਹਦੇ ਉੱਤੋਂ ਹੀ ਲੰਘੂਗੀ, ਚੈੱਕ ਕਰਾਂਗੇ ਬਾਅਦ ਚੋਂ ਕਿਵੇਂ ਦਾ ਹੋ ਜਾਂਦਾ।
ਹਾਂ, ਵੈਸ਼ਨੂੰ ਬੰਦਾ।
ਇੱਧਰਲੇ ਪਾਸਿਓਂ ਆਪਾਂ ਰੇਲਵੇ ਵਾਲੀ ਲਾਈਨ ਦੇਖ ਕੇ ਆਏ ਆ, ਤੇ ਆਹ ਮਕਿੰਡੂ ਸ਼ਹਿਰ ਦਾ ਜਾਂ ਟਾਊਨ ਦਾ ਆਲਾ ਦੁਆਲਾ। ਇੱਧਰਲੇ ਪਾਸੇ ਉਹ ਗਾਹਾਂ ਜਾ ਕੇ ਨਿੱਕੀ ਜਿਹੀ ਮਾਰਕੀਟ ਬਣੀ ਹੋਈ ਆ, ਪੈਟਰੋਲ ਪੰਪ ਵੀ ਆ ਇੱਥੇ ਸਾਹਮਣੇ, ਉੱਧਰ ਗੁਰਦੁਆਰਾ ਸਾਹਿਬ ਆ ਜਿੱਥੇ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਰਹੇ ਨੇ। ਤੇ ਇਹ ਵੀ ਕਿਹਾ ਜਾਂਦਾ ਵੀ ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਜਿੰਨੇ ਵੀ ਸਿੱਖ ਜਾਂ ਪੰਜਾਬੀ ਇੱਧਰਲੇ ਪਾਸੇ ਆਏ ਸੀ, ਉਹ ਟਾਈਮਾਂ ਦੇ ਵਿੱਚ ਅੰਗਰੇਜ਼ ਲੈ ਕੇ ਆਏ ਸੀ, ਤਾਂ ਉਹਨਾਂ ਕੋਲ ਬ੍ਰਿਟਿਸ਼ ਪਾਸਪੋਰਟ ਹੁੰਦਾ ਸੀ। ਤੇ ਪਹਿਲੀ ਵੀਡੀਓ ਨਾਇਰੋਬੀ ਦੇ ਵਿੱਚ ਦੱਸਿਆ ਸੀ ਵੀ ਜਿਹੜੇ ਇੱਥੇ ਰਹਿ ਗਏ ਪੰਜਾਬੀ, ਉਹਨਾਂ ਦੀਆਂ ਪੀੜ੍ਹੀਆਂ ਅੱਜ ਇੱਥੇ ਕੀਨੀਆ ਦੇ ਵਿੱਚ ਨੇ, ਤੇ ਜਿਨ੍ਹਾਂ ਦਾ ਮਨ ਕੀਤਾ ਉਦੋਂ ਵਾਪਸ ਮੁੜਨ ਦਾ ਤਾਂ ਉਹ ਵਾਪਸ ਵੀ ਮੁੜ ਗਏ ਸੀ। ਤੇ ਬ੍ਰਿਟਿਸ਼ ਪਾਸਪੋਰਟ ਹੋਣ ਕਰਕੇ ਇੱਥੋਂ ਦੇ ਰਹਿੰਦੇ ਪੰਜਾਬੀਆਂ ਕੋਲ ਜੇ ਉਹ ਇੰਗਲੈਂਡ ਜਾਣਾ ਚਾਹੁੰਦੇ ਸੀ ਤਾਂ ਸਿੱਧੀ ਗੱਲਬਾਤ ਹੁੰਦੀ ਸੀ ਉਹਨਾਂ ਕੋਲ, ਕਿਉਂਕਿ ਪਾਸਪੋਰਟ ਉਹਨਾਂ ਕੋਲ ਬ੍ਰਿਟਿਸ਼ ਦੇ ਹੁੰਦੇ ਸੀ। ਐ ਕੋਈ ਇੱਥੋਂ ਦਾ ਇਤਿਹਾਸ ਜੁੜਦਾ ਭਾਈ। ਤੇ ਜਿਹੜੇ ਏਰੀਏ ਵਿੱਚ ਦੀ ਆਪਾਂ ਲੰਘ ਰਹੇ ਹਾਂ ਨਾ, ਕਿਸੇ ਟਾਈਮ ਇਹ ਜੰਗਲ ਹੁੰਦਾ ਸੀ ਜੀ। ਅੱਜ ਵੀ ਵੈਸੇ ਜੰਗਲ ਹੀ ਆ। ਜੇ ਤੁਸੀਂ ਇਸ ਸ਼ਹਿਰ ਤੋਂ ਬਾਹਰਲੇ ਪਾਸੇ ਨਿਕਲ ਜਾਓਗੇ ਤਾਂ ਸੜਕ ਦੇ ਉੱਤੇ ਸਵੇਰੇ ਸ਼ਾਮ ਠੰਡੇ ਟਾਈਮ ਦੇ ਵਿੱਚ ਤੁਹਾਨੂੰ ਸੜਕਾਂ ਦੇ ਉੱਤੇ ਜਿਰਾਫ ਤੇ ਜਾਂ ਜੈਬਰਾ ਕਹਿ ਸਕਦੇ ਆ। ਤੇ ਬਾਕੀ ਗੁਰੂ ਘਰ ਦੇ ਵਿੱਚ ਸਾਨੂੰ ਬਾਈ ਮਿਲੇ ਸੀ, ਉਹਨਾਂ ਨੇ ਕਿਹਾ ਵੀ ਇੱਥੇ ਲੱਕੜ ਬੱਗੇ ਵੀ ਆ ਜਾਂਦੇ ਨੇ ਰਾਤ ਨੂੰ ਨੇੜੇ। ਤੇ ਇਸ ਜੰਗਲ ਦੇ ਵਿੱਚ ਜਿਹੜੇ ਜਾਨਵਰ ਪਾਏ ਜਾਂਦੇ ਨੇ, ਉਹ ਬਾਕੀ ਥਾਵਾਂ ਦੇ ਉੱਤੇ ਜਿਹੜੇ ਜਾਨਵਰ ਨੇ ਉਹਨਾਂ ਦੇ ਨਾਲੋਂ ਸਾਈਜ਼ ਦੇ ਵਿੱਚੋਂ ਵੱਡੇ ਹੁੰਦੇ ਨੇ, ਐਂ ਕਿਹਾ ਸੀ ਨਾ ਜੀ ਉਹਨਾਂ ਨੇ।
ਹਾਂਜੀ ਹਾਂਜੀ।
ਤੇ ਇਹ ਜੰਗਲ ਦਾ ਨਾਮ ਕੀ ਆ? ਸਾਵੋ ਸਾਵ ਟੀ ਸਾਇਲੈਂਟ ਆ ਬਾਈ ਉਹਦੇ ਵਿੱਚ।
ਸਭ ਟੀ ਸਾਇਲੈਂਟ, ਟੀ ਸਾਇਲੈਂਟ ਸਭ।
ਹਾਂ, ਇਹ ਸਾਵੋ ਨੈਸ਼ਨਲ ਪਾਰਕ ਤੁਸੀਂ ਕਹਿ ਸਕਦੇ ਹੋ ਇੱਕ ਤਰ੍ਹਾਂ ਦਾ ਇਹਨੂੰ। ਤੇ ਉਹਦੇ ਵਿੱਚ ਇਹ ਗੁਰਦੁਆਰਾ ਸਾਹਿਬ ਤੇ ਸਾਰਾ ਸ਼ਹਿਰ ਵਸਿਆ ਹੋਇਆ। ਇਹ ਸਿੱਧੀ ਸੜਕ ਉਹੀ ਆ ਜੀ, ਇੱਧਰਲੇ ਪਾਸੇ ਨਾਇਰੋਬੀ ਤੇ ਪਿਛਲੇ ਪਾਸੇ ਨੂੰ ਮੋਮਬਾਸਾ।
ਜਿਵੇਂ ਹੁਣ ਤੁਹਾਨੂੰ ਦੱਸ ਕੇ ਹਟਿਆ ਵੀ ਮਕਿੰਡੂ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਆ ਜਾਂ ਜਿੱਥੋਂ ਆਪਾਂ ਜਾ ਕੇ ਆਏ ਆ, ਉਹ ਸਾਰਾ ਏਰੀਆ ਇੱਕ ਸਾਵੋ ਜੰਗਲ ਦੇ ਵਿੱਚ ਬਣਿਆ ਹੋਇਆ। ਉੱਥੇ ਸਾਵੋ ਰਿਵਰ ਵੀ ਚੱਲਦੀ ਹੁੰਦੀ ਸੀ ਤੇ ਉਸ ਜੰਗਲਾਂ ਦੇ ਉੱਤੇ ਇੱਕ ਫਿਲਮ ਬਣੀ ਹੋਈ ਆ ਜੀ। ਉਸ ਫਿਲਮ ਦਾ ਨਾਮ ਹੈਗਾ The Man Eaters of Tsavo. Man Eaters of Tsavo ਇਹ ਕਹਾਣੀ ਤਾਂ ਜੁੜਦੀ ਆ ਕਿ ਕਿਉਂਕਿ ਜਦੋਂ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਅੰਗਰੇਜ਼ ਇੰਡੀਆ ਤੋਂ ਵਰਕਰ ਇੱਥੇ ਲੈ ਕੇ ਆਏ ਸੀ, ਉਹਦੇ ਵਿੱਚ ਪੰਜਾਬੀ ਵੀ ਹੋ ਸਕਦੇ ਨੇ, ਸਿੱਖ ਵੀ ਹੋ ਸਕਦੇ ਨੇ, ਦੂਜੇ ਬੰਦੇ ਵੀ ਹੋ ਸਕਦੇ ਨੇ। ਤਾਂ ਜਦੋਂ ਯੁਗਾਂਡਾ ਰੇਲਵੇਜ਼ ਦਾ ਕੰਮ ਕਰ ਰਹੇ ਸੀ ਤਾਂ ਇਹਨਾਂ ਜੰਗਲਾਂ ਦੇ ਵਿੱਚ ਬਹੁਤ ਖਤਰਨਾਕ ਜਾਨਵਰ ਹੁੰਦੇ ਸੀ ਤੇ ਸਭ ਤੋਂ ਖਤਰਨਾਕ ਜਾਨਵਰ ਤੁਹਾਨੂੰ ਪਤਾ ਹੀ ਆ ਕਿ ਸ਼ੇਰ ਆ। ਤੇ ਸ਼ੇਰ ਦਾ ਜਿਹੜਾ ਸਾਵੋ ਦੇ ਜੰਗਲਾਂ ਦੇ ਵਿੱਚ ਜਿਹੜੇ ਸ਼ੇਰ ਰਹਿੰਦੇ ਨੇ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਦੂਜੇ ਏਰੀਏ ਦੇ ਵਿੱਚ ਜਿਹੜੇ ਜਾਨਵਰ ਰਹਿੰਦੇ ਨੇ ਜਾਂ ਸ਼ੇਰ ਰਹਿੰਦੇ ਨੇ, ਉਹਨਾਂ ਨਾਲੋਂ ਇਹਨਾਂ ਦਾ ਸਾਈਜ਼ ਵੱਡਾ ਹੁੰਦਾ ਸੀ। ਹੁਣ ਮੈਨ ਈਟਰਸ ਵਾਲੀ ਜਿਹੜੀ ਸਟੋਰੀ ਜੁੜਦੀ ਆ, ਉਹ ਇਹ ਜੁੜਦੀ ਆ ਕਿ ਉਹ ਟਾਈਮਾਂ ਦੇ ਵਿੱਚ ਜਦੋਂ ਰਾਤ ਬਰਾਤੇ ਹਨੇਰਾ ਹੋ ਜਾਂਦਾ ਸੀ, ਵਰਕਰ ਆਪਦੇ ਟੈਂਟਾਂ ਦੇ ਵਿੱਚ ਆਰਾਮ ਕਰਦੇ ਹੁੰਦੇ ਸੀ, ਤਾਂ ਉਹਨਾਂ ਜੰਗ ਉਹਨਾਂ ਟਾਈਮਾਂ ਦੇ ਵਿੱਚ ਇਹਨਾਂ ਜੰਗਲਾਂ ਦੇ ਵਿੱਚ ਸ਼ੇਰ ਆਮ ਹੁੰਦੇ ਸੀ ਤੇ ਸੁੱਤੇ ਪਏ ਵਰਕਰਾਂ ਨੂੰ ਟੈਂਟਾਂ ਦੇ ਵਿੱਚੋਂ ਖਿੱਚ ਲਿਆਉਂਦੇ ਹੁੰਦੇ ਸੀ ਤੇ ਉਹਨਾਂ ਨੂੰ ਉਹ ਖਾ ਜਾਂਦੇ ਹੁੰਦੇ ਸੀ। ਔਨ ਰਿਕਾਰਡ ਗਿਣਤੀ ਮਿਲਦੀ ਆ ਵੀ ਉਹਨਾਂ ਸ਼ੇਰਾਂ ਨੇ ਇੱਕ ਸੌ ਪੈਂਤੀ ਬੰਦਿਆਂ ਦਾ ਸ਼ਿਕਾਰ ਕੀਤਾ ਜੀ। ਉਹ ਇੰਨਾ ਕੁ ਡੇਂਜਰਸ ਕੰਮ ਹੋਣ ਲੱਗ ਗਿਆ ਸੀ ਉਹ ਟਾਈਮਾਂ ਦੇ ਵਿੱਚ, ਇੰਨਾ ਕੁ ਖਤਰਾ ਹੋ ਗਿਆ ਸੀ ਵੀ ਜਿਹੜਾ ਯੁਗਾਂਡਾ ਰੇਲਵੇਜ਼ ਦਾ ਕੰਮ ਚੱਲ ਰਿਹਾ ਸੀ, ਰੇਲਵੇ ਦੇ ਬ੍ਰਿਜ ਬਣ ਰਹੇ ਸੀ, ਉਹ ਬ੍ਰਿਜ ਬਣਦੇ ਜਾਂ ਰੇਲਵੇ ਦੀਆਂ ਲਾਈਨਾਂ ਵਿਛਾਉਣੀਆਂ ਉਹਨਾਂ ਨੂੰ ਵਿਚਾਲੇ ਰੋਕਣੀਆਂ ਪਈਆਂ ਸੀ। ਤੇ ਔਨ ਰਿਕਾਰਡ ਇਹ ਚੀਜ਼ ਮਿਲਦੀ ਆ ਕਿ ਉਹਨਾਂ ਸ਼ੇਰਾਂ ਦੇ ਬਾਅਦ ਦੇ ਵਿੱਚ ਸ਼ਿਕਾਰ ਵੀ ਕੀਤੇ ਗਏ ਨੇ। ਦਸੰਬਰ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਪਹਿਲਾ ਸ਼ੇਰ ਹੰਟ ਕੀਤਾ ਗਿਆ ਸੀ, ਉਸ ਤੋਂ ਕਹਿੰਦੇ ਤਿੰਨ ਹਫ਼ਤਿਆਂ ਬਾਅਦ ਫਿਰ ਦੂਜਾ ਸ਼ੇਰ ਹੰਟ ਕੀਤਾ ਗਿਆ ਸੀ। ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਬੰਦੇ ਗਵਾਹੀ ਭਰਦੇ ਨੇ, ਉਹਨਾਂ ਦੀ ਗਿਣਤੀ ਵੀ ਉਹਨਾਂ ਲਿਖਿਆ ਲਿਖੀ ਹੋਈ ਆ ਵੀ ਤੀਹ ਤੋਂ ਪੈਂਤੀ ਬੰਦੇ ਸੀ ਜਿਨ੍ਹਾਂ ਨੇ ਸਾਰਾ ਕੁਛ ਆਪਦੀਆਂ ਅੱਖਾਂ ਦੇ ਨਾਲ ਹੁੰਦਾ ਦੇਖਿਆ ਇਹ। ਤੇ ਜਿਹੜੇ ਉਹ ਸ਼ੇਰ ਹੰਟ ਕੀਤੇ ਗਏ ਸੀ, ਉਹਨਾਂ ਦੇ ਕੰਕਾਲ, ਸਕਲ ਕਹਿ ਸਕਦੇ ਹੋ, ਉਹਨਾਂ ਦੀਆਂ ਖੱਲਾਂ ਅੱਜ ਵੀ ਸ਼ਿਕਾਗੋ ਦੇ ਮਿਊਜ਼ੀਅਮ ਦੇ ਵਿੱਚ ਰੱਖੀਆਂ ਹੋਈਆਂ ਨੇ। ਤਾਂ ਇੱਕ ਸੌ ਪੈਂਤੀ ਬੰਦੇ ਸ਼ੇਰਾਂ ਦੁਆਰਾ ਮਾਰੇ ਜਾਣਾ ਇਹ ਬਹੁਤ ਵੱਡੀ ਗਿਣਤੀ ਹੁੰਦੀ ਆ। ਉਹਦੇ ਵਿੱਚ ਆਪਣੇ ਪੰਜਾਬੀ ਵੀ ਹੋ ਸਕਦੇ ਨੇ, ਪਰ ਐਗਜ਼ੈਕਟ ਕੋਈ ਐ ਨਹੀਂ ਮਿਲਦੀ ਪਤਾ ਵੀ ਐ ਨਹੀਂ ਦੱਸਿਆ ਗਿਆ ਵੀ ਉਹ ਕਿਹੜੇ ਬੰਦੇ ਸੀ ਜਿਹੜੇ ਮਾਰੇ ਗਏ ਨੇ। ਪਰ ਇੰਨਾ ਜ਼ਰੂਰ ਆ ਕਿ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਜਿਹੜਾ ਕੰਮ ਕਰਾਉਣ ਲੈ ਕੇ ਆਏ ਸੀ ਅੰਗਰੇਜ਼, ਉਹਨਾਂ ਦੇ ਵਿੱਚੋਂ ਇੰਡੀਅਨ ਵਰਕਰ ਸੀ ਉਹ ਜਿਹੜੇ ਮਾਰੇ ਗਏ ਸੀ ਸ਼ੇਰਾਂ ਵੱਲੋਂ। ਤੇ ਤੁਸੀਂ ਦੇਖੋ ਵੀ ਉਹ ਟਾਈਮਾਂ ਦੇ ਵਿੱਚ ਇੰਨਾ ਖਤਰਨਾਕ ਜੰਗਲ ਸੀ, ਇੰਨੇ ਸ਼ੇਰ ਹੁੰਦੇ ਸੀ ਤੇ ਕੰਮ ਕਰਨਾ ਕਿੰਨਾ ਔਖਾ ਹੁੰਦਾ ਹੋਊਗਾ। ਤੇ ਇਹਨਾਂ ਸੜਕਾਂ ਦੇ ਉੱਤੇ ਉਹ ਸ਼ੇਰ ਆਮ ਹੀ ਘੁੰਮਦੇ ਹੁੰਦੇ ਸੀ। ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਵੀ ਅੱਜ ਦੀ ਡੇਟ ਦੇ ਵਿੱਚ ਵੀ ਲੱਕੜ ਬੱਗੇ ਵਰਗੇ ਜਿਹੜੇ ਜਾਨਵਰ ਨੇ, ਐਡੇ ਖਤਰਨਾਕ ਜਾਨਵਰ ਨੇ ਸ਼ੇਰ ਦੇ ਮੁਕਾਬਲੇ ਦੇ, ਉਹ ਵੀ ਇਹਨਾਂ ਜੰਗਲਾਂ ਦੇ ਵਿੱਚ ਜਾਂ ਗੁਰੂ ਘਰ ਦੇ ਨੇੜੇ ਤੇੜੇ ਆ ਜਾਂਦੇ ਨੇ ਰਾਤ ਬਰਾਤੇ। ਤੇ ਜਿਹੜੀ ਸੜਕ ਉੱਤੋਂ ਦੀ ਆਪਾਂ ਲੰਘ ਰਹੇ ਹਾਂ, ਇੱਥੋਂ ਜਰਾਫ, ਜੈਬਰੇ ਤੁਹਾਨੂੰ ਸੜਕਾਂ ਦੇ ਉੱਤੇ ਜਦੋਂ ਥੋੜ੍ਹਾ ਜਿਹਾ ਠੰਡਾ ਮੌਸਮ ਹੁੰਦਾ, ਧੁੱਪ ਚੜ੍ਹੀ ਤਾਂ ਉਹ ਪਿੱਛੇ ਮੁੜ ਜਾਂਦੇ ਨੇ, ਤੇ ਜਦੋਂ ਠੰਡਾ ਜਿਹਾ ਮੌਸਮ ਹੁੰਦਾ ਤਾਂ ਤੁਹਾਨੂੰ ਸੜਕਾਂ ਤੇ ਆਮ ਦੇਖਣ ਨੂੰ ਮਿਲ ਜਾਂਦੇ ਨੇ। ਐਂ ਗੱਲਬਾਤ ਹੈ ਜੀ।
ਹਾਂਜੀ ਹਾਂਜੀ।
ਹਾਂ, ਇਹ ਹੁਣ ਹੈ ਵੀ ਜਿਵੇਂ ਜਿਵੇਂ ਆਪਾਂ ਨੂੰ ਚੀਜ਼ਾਂ ਪਤਾ ਲੱਗੀ ਜਾਂਦੀਆਂ ਨੇ, ਉਵੇਂ ਉਵੇਂ ਤੁਹਾਨੂੰ ਦੱਸੀ ਜਾਂਦੇ ਆ। ਅਠਾਰਾਂ ਸੌ ਛਿਆਨਵੇਂ ਦੇ ਵਿੱਚ ਇੱਥੇ ਤੱਕ ਪਹੁੰਚ ਗਏ ਸੀ, ਮਕਿੰਡੂ ਤੱਕ ਰੇਲਵੇ ਲਾਈਨ ਵਿਛਾਉਂਦੇ ਵਿਛਾਉਂਦੇ। ਤੇ ਜਿਹੜੀ ਇਹ ਹਿਸਟਰੀ ਜੁੜਦੀ ਆ, ਇਹ ਵੀ ਅਠਾਰਾਂ ਸੌ ਅਠਾਨਵੇਂ ਦੇ ਨਾਲ ਹੀ ਜੁੜਦੀ ਆ। ਇੱਕ ਸੌ ਪੈਂਤੀ ਵਰਕਰ, ਉਹਦੇ ਵਿੱਚੋਂ ਇੱਥੋਂ ਦੇ ਲੋਕਲ ਵੀ ਸੀ ਤੇ ਕੁਛ ਕੁ ਆਪਣੇ ਇੰਡੀਆ ਤੋਂ ਜਿਹੜੇ ਅੰਗਰੇਜ਼ ਲੈ ਕੇ ਆਏ ਸੀ ਇੱਥੇ ਕੰਮ ਕਰਾਉਣ ਵਾਸਤੇ, ਉਹਨਾਂ ਦਾ ਟੋਟਲ ਮਿਲਾ ਕੇ ਇੱਕ ਸੌ ਪੈਂਤੀ ਬੰਦਿਆਂ ਨੂੰ ਸ਼ੇਰਾਂ ਨੇ ਆਪਦਾ ਸ਼ਿਕਾਰ ਬਣਾ ਲਿਆ ਸੀ। ਜਦੋਂ ਇੱਕ ਸ਼ਿਕਾਰ ਕਰ ਲਿਆ ਤਾਂ ਸ਼ੇਰਾਂ ਦੇ ਮੂੰਹ ਨੂੰ ਖੂਨ ਲੱਗ ਗਿਆ, ਫਿਰ ਉਹਨਾਂ ਨੂੰ ਆਦਤ ਪੈ ਗਈ ਸੀ ਬੰਦਿਆਂ ਨੂੰ ਖਾਣ ਦੀ। ਫਿਰ ਉਹ ਨਿੱਤੀ ਸ਼ਿਕਾਰ ਕਰਨ ਲੱਗ ਗਏ ਸੀ, ਟੈਂਟ ਦੇ ਵਿੱਚ ਸੁੱਤੇ ਪਿਆਂ ਨੂੰ ਖਿੱਚ ਲਿਆਉਂਦੇ ਹੁੰਦੇ ਸੀ। ਇਹ ਸਾਰੀ ਹਿਸਟਰੀ ਜੁੜਦੀ ਆ ਤੇ ਮੈਨ ਈਟਰਸ ਆਫ ਸਾਵੋ ਜਿਹੜੀ ਮੂਵੀ ਆ, ਉਹ ਉਹਦੇ ਉੱਤੇ ਬਣੀ ਹੋਈ ਆ। ਠੀਕ ਆ ਬਾਈ ਜੀ।
ਤੇ ਇੱਕ ਮੂਵੀ ਹੋਰ ਵੀ ਆ, Ghost of Darkness.
Ghost of Darkness, ਉਹ ਵੀ ਸਾਵੋ ਜੰਗਲ ਦੇ ਏਰੀਏ 'ਚ ਬਣੀ ਆ।
Darkness, ਹਾਂਜੀ, ਉਹ ਵੀ ਇੱਥੇ ਦੀ ਬਣੀ ਹੋਈ ਹੈ। ਉਹਦੇ ਵਿੱਚ ਆਪਣੇ ਆਪਣੇ ਬੰਬੇ ਵਾਲੇ ਹੀਰੋ ਓਮਪੁਰੀ, ਉਹਨਾਂ ਨੇ ਵੀ ਕੰਮ ਕੀਤਾ ਹੋਇਆ।
ਓਮਪੁਰੀ, ਹਾਂ, ਓਮਪੁਰੀ ਨੇ ਵੀ ਕੰਮ ਕੀਤਾ ਹੋਇਆ ਉਹ ਮੂਵੀ ਦੇ ਵਿੱਚ। ਉਹ ਦੋਨੇ ਮੂਵੀਆਂ ਸਾਵੋ ਜੰਗਲ ਦੇ ਨਾਲ ਜੁੜਦੀਆਂ ਨੇ ਵੀ ਐਡਾ ਖਤਰਨਾਕ ਮਾਹੌਲ ਹੁੰਦਾ ਸੀ ਉਹ ਟਾਈਮਾਂ ਦੇ ਵਿੱਚ। ਤੇ ਇਹ ਕੋਈ ਨਵੀਂ ਚੀਜ਼ ਸਾਨੂੰ ਪਤਾ ਲੱਗੀ ਆ, ਮੈਨ ਈਟਰਸ ਆਫ ਸਾਵੋ, ਸਾਵੋ ਦੇ ਜੰਗਲਾਂ ਕਰਕੇ। ਤੇ ਸਾਵੋ ਰਿਵਰ ਵੀ ਚੱਲਦੀ ਹੁੰਦੀ ਸੀ ਉਹ ਟਾਈਮਾਂ ਦੇ ਵਿੱਚ।
ਤੇ ਇੱਕ ਉਹ ਮੈਨ ਈਟਰਸ ਦੇ ਨਾਮ ਤੇ ਰੈਸਟੋਰੈਂਟ ਲੌਂਜ ਵੀ ਬਣਿਆ ਹੋਇਆ,
ਮੈਨ ਈਟਰਸ ਦੇ ਨਾਮ ਤੇ ਲੌਂਜ ਵੀ ਬਣਿਆ ਹੋਇਆ ਇੱਥੇ।
ਲੌਂਜ ਵੀ ਬਣਿਆ ਹੋਇਆ ਅੱਗੇ ਜਾ ਕੇ।
ਅੱਛਾ, ਉਹ ਸਾਰੀਆਂ ਕਹਾਣੀਆਂ ਤਾਂ ਹੀ ਜੁੜਦੀਆਂ ਨੇ ਕਿਉਂਕਿ ਉਹ ਸੱਚੀਆਂ ਗੱਲਾਂ ਨੇ। ਤੁਸੀਂ ਵੀ ਕਦੇ ਰਿਸਰਚ ਕਰਕੇ ਦੇਖਿਓ ਬਈ ਇੰਡੀਆ ਤੋਂ ਲਿਆ ਕੇ ਵਰਕਰ ਇੱਥੇ ਜਦੋਂ ਕੰਮ ਕਰਾਇਆ ਗਿਆ ਤਾਂ ਸ਼ੇਰਾਂ ਨੇ ਆਪਦਾ ਉਹਨਾਂ ਨੂੰ ਸ਼ਿਕਾਰ ਬਣਾ ਲਿਆ ਸੀ।
ਹੋ ਜਾ ਥੋੜਾ ਜਿਹਾ
ਹੂੰ ਬਾਕੀ ਸ਼ੇਰ ਦੇ ਮੂੰਹ ਨੂੰ ਜਦੋਂ ਖੂਨ ਲੱਗ ਗਿਆ, ਫਿਰ ਉਹਨੂੰ ਬੰਦਿਆਂ ਦਾ ਚਸਕਾ ਪੈ ਗਿਆ ਬੰਦੇ ਖਾਣ ਦਾ।
ਪੈ ਗਿਆ।
ਕਿਉਂਕਿ ਇਹ ਹੁੰਦਾ ਨਾ, ਕਈ ਵਾਰ ਬੰਦਾ ਆਪਦੇ ਘਰੇ ਸੁੱਤਾ ਪਿਆ ਹੋਵੇ, ਉਹਨੂੰ ਇਹ ਲੱਗਦਾ ਵੀ ਮੈਂ ਕਿਤੇ ਸੇਫ ਆ, ਪਰ ਸ਼ੇਰਾਂ ਨੂੰ ਜਦੋਂ ਚਸਕਾ ਪੈ ਗਿਆ ਨਾ ਸੁੰਘ ਸੁੰਘ ਕੇ, ਫਿਰ ਉਹ ਟੈਂਟਾਂ 'ਚ ਸੁੱਤੇ ਪਿਆਂ ਨੂੰ ਖਿੱਚ ਲਿਆਉਂਦੇ ਹੁੰਦੇ ਸੀ। ਆਹ ਕੀ ਲੱਦੀ ਜਾਂਦੇ ਨੇ?
ਕ੍ਰੇਨ
ਕ੍ਰੇਨ ਲਈ ਜਾਂਦੇ ਨੇ।
ਅਠਤਾਲੀ ਟਨ।
ਬਹੁਤ ਰੋਡ ਚੱਲਦਾ ਭਾਈ ਇਹ ਮੋਮਬਾਸਾ ਤੋਂ ਨਾਇਰੋਬੀ ਵਾਲਾ।
ਨੈਰੋਬੀ।
ਇਹਨਾਂ ਜੰਗਲਾਂ ਦੇ ਵਿੱਚ ਵੀ ਬਾਈ ਜੀ ਐਵੇਂ ਸੜਕਾਂ ਤੇ ਆ ਜਾਂਦੇ ਹੁੰਦੇ ਨੇ ਹਨਾ, ਜਰਾਫ ਵਗੈਰਾ ਜਾਂ ਜੈਬਰੇ।
ਹਾਂਜੀ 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 ਹਾਂਜੀ। ਹੁਣ ਮੌਸਮ ਥੋੜਾ ਧੁੱਪ ਗਈ, ਤੁਹਾਨੂੰ ਉਹ ਸਾਰਾ ਦੇਖਣ ਨੂੰ ਮਿਲ ਵੀ ਜਾਣਗੇ ਇੱਥੇ।
ਹਾਂ, ਜਿਵੇਂ ਜਿਵੇਂ ਹੁਣ ਦਿਨ ਢਲੀ ਜਾਊਗਾ ਤਾਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇ। ਤੇ ਜਰਾਫ ਤਾਂ ਨਾਰਮਲ ਮਿਲ ਜਾਂਦਾ।
ਜਿਰਾਫ ਤਾਂ ਨਾਰਮਲ ਮਿਲ ਜਾਂਦੇ ਨੇ, ਨਾਰਮਲ ਮਿਲ ਜਾਂਦੇ ਆ।
ਹੁਣ ਵੀ ਇੰਨਾ ਜਾਨਵਰ ਆ ਇੱਥੇ, ਉਹ ਟਾਈਮਾਂ ਦੇ ਵਿੱਚ ਮੈਂ ਕਹਿੰਦਾ ਵੀ ਗਾਹ ਹੀ ਪੈਂਦਾ ਹੋਣਾ ਜਾਨਵਰਾਂ ਵਾਲਾ ਤਾਂ। ਇਹ ਲੋਕ ਕਿਵੇਂ ਸਰਵਾਈਵ ਕਰਦੇ ਹੋਣਗੇ ਕਿ ਨਹੀਂ, ਪਰ ਉਹੋ ਜਿਹਾ ਹੀ ਹੋ ਜਾਂਦਾ ਬੰਦਾ।
ਹੂੰ, ਬੰਦਾ ਉਹੋ ਜਿਹਾ ਹੋ ਜਾਂਦਾ।
ਇਹ ਇਹਨਾਂ ਦਾ ਸ਼ਿਕਾਰ ਕਰੀ ਫਿਰਦੇ ਸੀ ਚੀਤਿਆਂ ਦਾ, ਸ਼ੇਰਾਂ ਦਾ।
ਹੂੰ।
India flag.
India flag, ਹੋਰ ਕੀ ਲਿਖਿਆ ਹੋਇਆ?
ਕੀਨੀਆ,
A Kenya flag.
Kenya flag. ਅੱਛਾ ਜੀ, ਪੜ੍ਹ ਕੇ ਦੱਸ ਮਾੜਾ ਜਿਹਾ
ਕੀਨੀਆ, welcome to Kenya. ਪੜ੍ਹ ਕੇ ਦੱਸ ਕੀ
ਉਰੇ ਪੁੱਤ, ਪੜ੍ਹ ਕੇ ਦੱਸ ਮਾੜਾ ਜਿਹਾ ਕੀ ਲਿਖਿਆ ਹੋਇਆ ਇਹਦੇ ਉੱਤੇ,
ਕੀ ਲਿਖਿਆ ਉੱਪਰ?
ਕੀ ਲਿਖਿਆ ਹੋਇਆ ਪੜ੍ਹ ਕੇ ਦੱਸ। ਮੁੱਦਾ ਨਾ ਮਾਰਦੇ ਹਜੇ, ਕੱਟਣਾ ਆਪਾਂ।
ਇੱਥੇ ਇੱਥੇ ਰੱਖ, ਪੜ੍ਹ ਕੇ ਦੱਸ ਕੀ ਲਿਖਿਆ ਇੱਥੇ।
A Kenya Welcome
Welcome
ਹਾਂ
ਹੂੰ
India flag.
ਹਾਂ, welcome to Kenya.
Kenya.
ਚਲੋ ਆ ਜਾਓ, ਇੱਧਰਲੇ ਪਾਸੇ ਆ ਜਾਓ, ਕੇਕ ਕੱਟਣਾ ਆਪਾਂ, ਉਧਰ ਨਹੀਂ ਬਹਿਣਾ ਤੁਸੀਂ। ਲੋ ਜੀ, ਇਸ ਟਾਈਮ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਰਾਤ ਦਾ ਟਾਈਮ ਆ। ਕਿੰਨੇ ਵਜੇ ਦਾ ਟਾਈਮ ਹੋ ਗਿਆ? ਅੱਠ ਵਜੇ ਦਾ।
ਅੱਠ ਵਜ ਗਏ।
ਲੋ ਜੀ, ਰਾਤ ਦਾ ਅੱਠ ਵਜੇ ਦਾ ਟਾਈਮ ਹੋ ਗਿਆ। ਮਕਿੰਡੂ ਸਾਹਿਬ ਤੋਂ ਅਸੀਂ ਵਾਪਸ ਆ ਗਏ ਸੀ ਤੇ ਸਰਦਾਰ ਅਮਰਿਤ ਸਿੰਘ ਹੋਰਾਂ ਦੇ ਅਸੀਂ ਘਰੇ ਬੈਠੇ ਹਾਂ ਜੀ, ਤੇ ਨਾਲ ਆ ਨਿੱਕੀ ਜਿਹੀ ਸਾਡੀ ਗੁੱਡੀ, ਇਹਦਾ ਸਵੇਰੇ ਮੈਨੂੰ ਫੋਨ ਆ ਗਿਆ ਸੀ। ਇਹਦਾ ਨਾਮ ਹੈਗਾ ਜੀ, ਦੱਸੋ ਆਪਦਾ ਨਾਮ।
Jessica.
Jessica. ਇਹਦਾ ਨਾਮ ਹੈਗਾ ਜੈਸਿਕਾ। ਇਹ ਬਾਈ ਜੀ ਦੇ ਮੁੰਡੇ ਨੇ, ਇਹਨਾਂ ਦਾ ਨਾਮ ਹੈਗਾ ਜੀ, ਹੈ ਜੀ, ਸਗੁਨ।
Sargun.
ਇਹਨਾਂ ਦੇ ਐਕਸੈਂਟ ਦੇਖੋ ਤੁਸੀਂ ਵੀ ਪੰਜਾਬੀ ਦੇ ਵਿੱਚ ਜਿਹੜਾ ਐਕਸੈਂਟ ਮਾਰਦਾ, ਮੈਨੂੰ ਬਹੁਤ ਸੋਹਣੇ ਲੱਗਦੇ ਨੇ ਇੱਥੋਂ ਦੇ ਬੋਲਦੇ ਜਵਾਕ। ਕਿ ਕੱਟੀਏ ਪੁੱਤ ਕੇਕ? ਇਹਦੇ ਉੱਤੇ ਲਿਖਿਆ ਹੋਇਆ ਜੀ ਇੰਡੀਆ ਦਾ ਫਲੈਗ ਤੇ ਕੀਨੀਆ ਦਾ, ਤੇ ਨਾਲ ਲਿਖਿਆ ਹੋਇਆ welcome to Kenya. ਕੱਟ ਦੇ ਪੁੱਤ ਫਲੈਗ ਆਹ। ਚਲੋ ਜੀ, ਕਹਦੇ happy birthday, happy
Happy
Welcome to Kenya, welcome to Kenya,
birthday, welcome to Kenya ਪੁੱਤ। ਹਾਂ, ਲੈ ਆ ਜਾਓ, ਤੈਨੂੰ ਤੇਰਾ ਮੂੰਹ ਮਿੱਠਾ ਕਰੀਏ ਆਪਾਂ।
welcome to
ਚਲੋ ਜੀ, ਓ ਤੇਰੀ, ਇੱਕ ਹੋਰ ਚਮਚਾ ਹੈ, ਇੱਕ ਹੋਰ
ਅੰਕਲ ਨੂੰ ਵੀ ਖਵਾ ਦੇ।
star ਵਾਲਾ ਵਾ।
ਸਟਾਰ ਖਾਣਾ, ਸਟਾਰ ਸਟਾਰ ਖਾਣਾ, ਸਟਾਰ। ਚਲੋ ਜੀ, ਕਿਹੜੀ ਕਲਾਸ ਚ ਪੜ੍ਹਦੇ ਹੁਣ ਦੱਸੋ ਮਾੜਾ ਜਿਹਾ ਬੋਲ ਕੇ।
ਚਲ ਅੰਕਲ ਨੂੰ ਖਵਾ ਦੇ,
K G three blue.
ਆ ਖਵਾਓ ਮੈਨੂੰ, ਖਵਾਓ।
ਅੰਕਲ ਨੂੰ ਖਵਾ ਦੇ, ਡੋਲ ਨਾ ਦੇ।
ਹੈ ਹੈ ਕਿਹੜੀ ਕਲਾਸ ਚ ਪੜ੍ਹਦਾ?
K G three blue.
K G three blue. ਤੁਸੀਂ ਬਾਈ ਕਿਹੜੀ ਕਲਾਸ ਚ ਪੜ੍ਹਦੇ ਹੋ?
Purple class.
Uh, class ten.
Class ਦਸ, ਠੀਕ ਆ।
Yeah, ten.
ਤੇ ਇਹਨਾਂ ਦੇ, ਹਾਂ ਮੈਨੂੰ ਵੀ ਖਵਾ ਦਿਓ। ਲੋ ਬਾਈ ਜੀ, ਤੁਸੀਂ ਵੀ ਕਰੋ ਮੂੰਹ ਮਿੱਠਾ।
ਯੀਅਰ ਟਾਈਮ ਚੱਲਦੇ ਆ ਇਹਨਾਂ ਦੇ ਈਅਰ ਦੇ ਕਲਾਸਾਂ।
ਹਾਂਜੀ, ਹੁਣ ਛੁੱਟੀਆਂ ਚੱਲਦੀਆਂ ਨੇ ਇਹਨਾਂ ਦੀਆਂ?
ਨਹੀਂ, ਕਲਾਸਾਂ ਲੱਗ ਗਈਆਂ।
ਅੱਛਾ, ਕਲਾਸਾਂ ਲੱਗ ਗਈਆਂ।
ਹਾਂ, ਤਿੰਨ ਸਤੰਬਰ ਤੋਂ ਲੱਗ ਗਈਆਂ ਨੇ।
ਲਓ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡਾ ਸਵਾਗਤ ਕੀਤਾ ਕੀਨੀਆ ਦੇ ਵਿੱਚ,
ਬਿਲਕੁਲ ਬਾਈ, ਕਰਨਾ ਬਣਦਾ
ਅੰਮਾ ਮੈਨੂੰ
ਤੇ ਕਰਨਾ ਬਣਦਾ ਵੀ ਆ।
ਵੀ ਆ। ਬਿਲਕੁਲ।
ਚਲੋ ਜੀ, ਠੀਕ ਆ ਪੁੱਤ, ਕੁਛ ਕਹਿਣਾ ਹੋਵੇ ਕੈਮਰੇ ਤੇ, ਤੇਰੀ ਵੀਡੀਓ ਬਣਦੀ ਹੈ, ਕਹਿ ਦੇ ਅੱਜ ਕੁਛ ਕਹਿ। ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਇਹ ਕਹਿ ਦੇ, ਇਹ ਮੇਰੇ ਫਾਇਦੇ ਦੀ ਗੱਲ ਆ।
ਲਾਈਕ ਕਰ ਦੋ ਤੇ ਸਬਸਕ੍ਰਾਈਬ ਕਰ ਦੋ।
ਹਾਂ ਲੈ ਭਾਈ, ਹੁਣ ਤੁਸੀਂ ਇੰਨੀ ਕਿਊਟ ਆਵਾਜ਼ ਦੇ ਵਿੱਚ ਇਹਨੇ ਕਿਹਾ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ, ਨੇਰੀ ਠਾ ਦਿਓ ਤੁਸੀਂ ਲਾਈਕ ਸਬਸਕ੍ਰਾਈਬ ਵਾਲੀ, ਠੀਕ ਹੈ। ਚਲੋ ਪੁੱਤ, ਹੁਣ ਆਪਾਂ ਇਹ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕਾਂਗੇ, ਠੀਕ ਹੈ। ਚਲੋ, ਸਾਹਮਣੇ ਮੇਰਾ ਵਲੌਗ ਚੱਲੀ ਜਾਂਦਾ ਜੀ, ਤੇ ਇਧਰਲੇ ਪਾਸੇ ਆਪਣਾ ਪ੍ਰਸ਼ਾਦਾ ਪਾਣੀ ਆ ਗਿਆ। ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਣ ਨੂੰ ਮਿਲ ਰਹੇ ਨੇ ਪਿਛਲੇ ਤਿੰਨ ਚਾਰ ਦਿਨਾਂ ਤੋਂ। ਆਹ ਉਹਦੇ ਕੰਮ ਆ ਬੱਚਾ। ਠੀਕ ਹੈ ਬਾਈ ਜੀ, ਦੁਬਾਰੇ ਮਿਲਾਂਗੇ ਨਵੇਂ ਵਲੌਗ 'ਚ, ਠੀਕ ਹੈ।
ਓਕੇ, ਬਿਲਕੁਲ ਬਿਲਕੁਲ।
ਪੰਜਾਬ ਪੁਲਿਸ ਵਾਲਿਆਂ ਦੀ ਇਹਨਾਂ ਨੇ ਅੱਜ ਵਰਦੀ ਪਾਈ ਹੋਈ ਆ, ਤੇ ਪਿਛਲੇ ਪਾਸੇ ਟੀ-ਸ਼ਰਟ ਤੇ ਹੀ ਪੰਜਾਬ ਪੁਲਿਸ ਲਿਖਿਆ ਹੋਇਆ।
ਵਰਦੀ ਪਾਈ।
ਉਹ ਰੱਖ ਦੇ ਪੁੱਤ, ਇੰਨਾ ਕੰਮ ਨਾ ਕਰਿਆ ਕਰ, ਰੱਖ ਦੇ ਰੱਖ ਦੇ। ਹਾਂ ਚੱਲ, ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਯੈਸ।